आज police परिवार कल्याण एसोसिएशन की एक बैठक पंजाब अध्यक्ष भूपिंदर सिंह के नेतृत्व में sangrur की प्रेम बस्ती में हुई। इस अवसर पर पूर्व सैन्य अधिकारी एवं वरिष्ठ पत्रकार बलदेव सिंह जनुहा को एसोसिएशन का राज्य प्रेस सचिव नियुक्त किया गया। इस अवसर पर उन्होंने कहा कि वह हमेशा सच्चाई की आवाज उठाते हैं। अनुरोध है कि जूनियर police अधिकारी, चाहे वे एसएचओ ही क्यों न हो, किसी उच्च अधिकारी या मंत्री के कहने पर किसी के खिलाफ अवैध मामला दर्ज न करें, क्योंकि कई एसएचओ ऐसे हैं जिन्हें सेवानिवृत्ति के बाद भी ऐसा करने के लिए दंडित किया गया है। उन्हें अवैध मामलों का हिसाब यहां देना होगा। सत्य कभी नहीं छुपता। उनका संगठन किसी के द्वारा की गई ज्यादती को बर्दाश्त नहीं करेगा। देखिए खास रिपोर्ट।
ਪ੍ਰੈਜ਼ੀਡੈਂਟ police ਪਰਿਵਾਰ ਵੈਲਫੇਅਰ ਐਸੋਸੀਏਸ਼ਨ ਭੁਪਿੰਦਰ ਸਿੰਘ ਗੋਤਰਾ। ਤੇ ਅੱਜ ਅਸੀਂ ਇੱਥੇ sangrur ਇਕੱਠੇ ਹੋਏ ਹਾਂ, ਸਾਰੀ ਐਸੋਸੀਏਸ਼ਨ ਦੇ ਸਾਡੇ ਮੈਂਬਰ ਨੇ ਤੇ ਅਸੀਂ ਇਸ ਸੰਬੰਧ ਇਕੱਠੇ ਹੋਏ ਹਾਂ ਕਿਉਂਕਿ police ਲੋਕਾਂ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਆ ਤੇ ਉਹਦੇ ਸੰਬੰਧ ਵਿੱਚ police ਦੇ ਖਿਲਾਫ ਬੋਲਦੇ ਨਹੀਂ, ਅਸੀਂ ਸੱਚਾਈ ਦੇ ਖਿਲਾਫ ਬੋਲਦੇ ਹਾਂ। ਤੇ ਸੱਚਾਈ ਅਸੀਂ ਇਹ ਨਹੀਂ ਕਹਿੰਦੇ ਵੀ ਬਿਲਕੁਲ ਗਲਤ ਆ, police ਕੁਛ ਸਹੀ ਵੀ ਹੈ ਤੇ ਗਲਤ ਵੀ ਹੁੰਦਾ ਪਿਆ, ਪਰ ਹੁਣ ਗਲਤ ਜ਼ਿਆਦਾ ਹੋ ਰਿਹਾ, ਸਹੀ ਘੱਟ ਹੋ ਰਿਹਾ। ਜਿਸ ਦੀ ਕਿ ਤਾਜ਼ਾ ਹੀ ਉਦਾਹਰਨ ਤੁਸੀਂ ਰਾਤ ਦੀ ਲਾ ਲਓ, ਜਿਸ ਸੰਬੰਧ ਵਿੱਚ ਅਸੀਂ ਤਾਂ ਆਪਣੇ ਮੁੱਖ ਮੰਤਰੀ ਨੂੰ ਸ਼ਾਬਾਸ਼ ਦਿੰਦੇ ਇਸ ਕੰਮ ਦੀ। ਤੇ ਅੱਜ ਤੋਂ ਥੋੜ੍ਹੀ ਦੇਰ ਪਹਿਲਾਂ ਡੀਜੀਪੀ ਸਾਹਿਬ ਨੇ ਕਿਹਾ ਸੀ 52 ਬੰਦੇ ਡਿਸਮਿਸ ਕੀਤੇ ਤੇ ਕਹਿ ਤਾ ਜੀ ਇਹ ਬਲੈਕ ਸ਼ੀਪ ਨੇ। ਡੀਜੀਪੀ ਸਾਹਿਬ ਨੂੰ ਪੁੱਛਦੇ ਹਾਂ ਕਿ ਹੁਣ ਇਹ ਆਈਪੀਐਸ ਅਫਸਰ ਨੂੰ ਤੁਸੀਂ ਸਸਪੈਂਡ ਕੀਤਾ ਔਰ ਨਾਲ ਇਹ ਦੋ ਐਸਐਸਪੀ ਰੈਂਕ ਦੇ ਅਫਸਰ ਨੇ ਜਿਨ੍ਹਾਂ ਨੂੰ ਸਸਪੈਂਡ ਕੀਤਾ। ਹੁਣ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਹਨਾਂ ਨੂੰ ਕਿਹੜੀ ਸ਼ੀਪ ਦਾ ਤੁਸੀਂ ਨਾਂ ਦਿਓਗੇ, ਕਿਹੜਾ ਅਹੁਦਾ ਦਿਓਗੇ? ਹਮੇਸ਼ਾ ਹੀ ਥੱਲੇ ਵਾਲੇ ਮੁਲਾਜ਼ਮ ਜਦੋਂ ਵੀ ਫਸਦੇ, ਥੱਲੇ ਵਾਲੇ ਮੁਲਾਜ਼ਮ ਫਸਦੇ ਨੇ, ਬੰਦਿਆਂ ਦੀ ਕੋਈ ਸੁਣਵਾਈ ਨਹੀਂ, ਥਾਣਿਆਂ ਦੇ ਵਿੱਚ ਕੋਈ ਨਫਰੀ ਨਹੀਂ ਪੂਰੀ, ਥਾਣਿਆਂ 'ਤੇ ਅਟੈਕ ਹੋ ਰਹੇ ਨੇ। ਜਦੋਂ ਅੱਤਵਾਦ ਦਾ ਵੇਲਾ ਸੀ ਉਸ ਵੇਲੇ ਥਾਣਿਆਂ 'ਤੇ ਅਟੈਕ ਨਹੀਂ ਕੋਈ ਹੋਏ, ਅੱਜ ਥਾਣਿਆਂ 'ਤੇ ਅਟੈਕ ਹੋ ਰਹੇ ਨੇ। ਹਮੇਸ਼ਾ ਹੀ ਧੱਕਾ ਹੋ ਰਿਹਾ, ਚਿੱਟਾ ਫੜ ਰਹੇ, ਚਿੱਟਾ ਕਰ, ਚਿੱਟਾ ਕਿੱਥੇ ਖਤਮ ਹੋਇਆ ਦੱਸਿਆ ਜਾਵੇ। ਜਿੱਥੇ ਵੀ ਜਾ ਰਹੇ ਤੁਸੀਂ ਦੇਖੋ ਕਿਤੇ ਨਾ ਕਿਤੇ ਚਿੱਟਾ ਵਿਕਦਾ ਪਿਆ, ਫੜ ਲਿਆ ਜੀ ਚਿੱਟਾ, ਖਤਮ ਕਰ ਜਾ ਚਿੱਟਾ ਜੀ। ਯੁੱਧ ਨਸ਼ਿਆਂ ਵਿਰੁੱਧ ਅਸੀਂ ਇਹ ਬਹੁਤ ਵਧੀਆ ਸਰਕਾਰ ਦਾ ਕਦਮ ਹੈ, ਪਰ ਨਸ਼ਾ ਖਤਮ ਵੀ ਹੋਵੇ ਨਾ, ਇਕੱਲਾ ਵਿਰੋਧੀ ਨਾ ਰਹਿ ਜੇ ਨਸ਼ਾ। ਸੋ ਇਹੋ ਜਿਹੀਆਂ ਗੱਲਾਂ ਕਾਫੀ ਜਿਹੜੀਆਂ ਨੇ ਉਹ ਸਾਂਝੀਆਂ ਅਸੀਂ ਕਰਦੇ ਹਾਂ ਕਿ police ਪਰਿਵਾਰ ਵੈਲਫੇਅਰ ਐਸੋਸੀਏਸ਼ਨ, ਪਰਿਵਾਰਾਂ ਦਾ ਮਤਲਬ ਤਾਂ ਲਿਖਿਆ ਨਾਲ, ਕਿਸੇ ਵੀ ਪਰਿਵਾਰ ਨੂੰ ਕਿਸੇ ਕੋਈ ਪ੍ਰੋਬਲਮ police ਵਾਲੇ ਪਾਸਿਓਂ ਹੈ, ਕਿਸੇ ਪਾਸਿਓਂ ਕੋਈ ਸੁਣਵਾਈ ਨਹੀਂ ਹੁੰਦੀ। ਸਾਡੇ ਵੀਰ ਬਾਹਰ ਗਏ ਆ, ਅਮਰੀਕਾ ਕੈਨੇਡਾ ਬੈਠੇ ਨੇ, ਉਹਨਾਂ ਦੀਆਂ ਪ੍ਰੋਬਲਮਾਂ ਇੱਥੇ ਆ ਜਾਂਦੀਆਂ ਜਿਹੜੀਆਂ ਕਿ ਉਹ ਖੁਦ ਆ ਕੇ ਸੋਲਵ ਨਹੀਂ ਕਰ ਸਕਦੇ। ਉਹ ਸਾਡੇ ਨਾਲ ਅਟੈਚ ਹੋਣਗੇ, ਹੋ ਰਹੇ ਨੇ, ਉਹ ਇਸੇ ਕਰਕੇ ਹੋ ਰਹੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਔਰ ਇਹਨਾਂ ਚੀਜ਼ਾਂ ਸਾਰੀਆਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਕਰਦੇ ਹਾਂ। ਤੇ police ਮੁਲਾਜ਼ਮਾਂ ਨਾਲ ਧੱਕਾ ਹੁੰਦਾ, ਜਿਹੜੇ ਹਮੇਸ਼ਾ ਉੱਤੇ ਵਾਲੇ ਬਚੀ ਜਾਂਦੇ, ਥੱਲੇ ਵਾਲੇ ਕਰੀ ਜਾਂਦੇ ਨੇ। ਆਹ ਤੁਸੀਂ ਦੇਖੋ, ਕਦੋਂ ਜਦੋਂ ਵੀ ਦੇਖੋ ਕਦੀ ਐਸਐਚਓ ਕਿਸੇ ਨੂੰ ਸਸਪੈਂਡ ਕਰ ਦਿੰਦੇ, ਕਿਸੇ ਕੁਛ ਨੂੰ ਕਰ ਦਿੰਦੇ, ਕਿਸੇ 'ਤੇ ਪਰਚਾ ਹੋਇਆ, ਕੋਈ ਐਫਆਈਆਰ ਦਰਜ ਹੋਣੀ, ਕੋਈ ਕ੍ਰਾਈਮ ਨਹੀਂ।
FIR ਕਿਸੇ ਤੇ ਵੀ ਦਰਜ ਕੀਤੀ ਜਾ ਸਕਦੀ ਹੈ। FIR the means first information report, not a crime. ਔਰ ਉਹਦਾ ਰਿਜ਼ਲਟ ਇਹ ਹੁੰਦਾ ਕਿ ਸਾਡੇ police ਮੁਲਾਜ਼ਮ ਡਿਸਮਿਸ। ਔਰ ਇਸ ਵੇਲੇ ਤੁਸੀਂ ਦੇਖ ਕੇ ਜੇ ਪੂਰੇ ਪੰਜਾਬ 'ਚ ਗਿਣਿਆ ਜਾਵੇ, ਮੇਰੇ ਹਿਸਾਬ ਨਾਲ ਕੋਈ 400 ਮੁਲਾਜ਼ਮ ਇਹੋ ਜਿਹਾ ਡਿਸਮਿਸ ਕੀਤਾ ਹੈ ਸਿਰਫ FIR ਦੇ ਬੇਸ 'ਤੇ। ਔਰ ਬਰੀ ਹੋਏ ਮੁਲਾਜ਼ਮ ਰੋਡ ਤੇ ਤੁਰੇ ਫਿਰਦੇ ਨੇ। ਪਰਚੇ ਹੋਏ ਵਾਲੇ ਵੀ ਡਿਸਮਿਸ ਕੀਤੇ, ਬਰੀ ਹੋਏ ਰੋਡ ਤੇ ਤੁਰੇ ਫਿਰਦੇ ਨੇ, ਜਦ ਕਿ ਪਰਚੇ ਹੋਏ ਵਾਲੇ ਇਹਨਾਂ ਦੇ IPS ਅਫਸਰ ਡਿਊਟੀਆਂ ਕਰਦੇ ਫਿਰਦੇ ਨੇ। ਔਰ ਜਿਸ ਬੰਦੇ ਨੇ ਇੰਨਾ ਕੰਮ ਕੀਤਾ ਡਿਪਾਰਟਮੈਂਟ ਦੇ ਸਬੰਧ ਵਿੱਚ ਕਿ ਇੰਨੀ ਰਿਕਵਰੀ ਕੀਤੀ ਹੈ, ਕਿਤੇ ਚਿੱਟਾ ਫੜਿਆ, ਅਫੀਮ ਫੜੀ, ਫਿਰ ਪਲੱਸ ਡੋਡੇ ਫੜੇ, ਕਿੰਨੇ ਕਿੰਨੇ, ਕਿੰਨੀਆਂ ਕਿੰਨੀਆਂ ਬੋਰੀਆਂ ਫੜੇ, ਸਾਰਾ ਕੁਝ ਮੇਰੇ ਕੋਲ ਰਿਕਾਰਡ ਹੈ ਔਰ ਮੈਂ ਤੁਹਾਨੂੰ ਦੇ ਵੀ ਸਕਦਾ, ਉਹ ਦਿਆਂਗਾ ਵੀ, ਆਹ ਮੇਰੇ ਕੋਲ ਦਿਖਾਇਓ। ਔਰ ਇਹੋ ਜਿਹੇ ਬੰਦੇ ਕੰਮ ਕਰਨ ਵਾਲੇ ਤੁਸੀਂ ਘਰਾਂ 'ਚ ਬਿਠਾਤੇ ਨੇ, ਕਦੋਂ ਬਿਠਾਓਗੇ, ਕੰਮ ਕਰੋਗੇ? ਔਰ ਨਵੀਂ ਜਨਰੇਸ਼ਨ ਵਾਲੇ ਮੁੰਡੇ ਨੇ ਔਰ ਮਿਹਨਤ ਨਾਲ ਕੰਮ ਕਰਨ ਵਾਲੇ, ਕੋਈ ਕੰਪਲੇਂਟ ਨਹੀਂ। ਉਹਦਾ ਰਿਕਾਰਡ ਚੈੱਕ ਕੀਤਾ ਜਾਵੇ, ਸਾਰੀ ਉਹਦੀ ਕਰੈਕਟਰ ਦੇਖੀ ਜਾਏ, ਕਿਤੇ ਵੀ ਰੈੱਡ ਐਂਟਰੀ ਨਹੀਂ ਉਸ ਬੰਦੇ ਦੀ, ਔਰ ਉਹ ਤੁਸੀਂ ਡਿਸਮਿਸ ਕੀਤਾ। ਉਸ ਤੋਂ ਬਾਅਦ ਕਪੂਰਥਲੇ ਤੋਂ ਪਰਮਿੰਦਰ ਸਿੰਘ ਬਾਜਵਾ ਇੰਸਪੈਕਟਰ ਸੀ, ਉਹਨੇ ਲਾਡੀ ਸ਼ੇਰਵਾਲੇ ਤੇ ਪਰਚਾ ਦਿੱਤਾ ਕਾਂਗਰਸ ਦੇ ਵੇਲੇ, ਉੱਥੇ ਕੋਈ ਗੱਲਬਾਤ ਹੋਈ ਹੈ, ਸ਼ਾਹਕੋਟ SHO ਸੀ। ਉਹ ਬੰਦੇ ਤੇ ਉਲਟਾ ਦੋ ਪਰਚੇ ਦੇ ਕੇ ਉਹਨੂੰ ਡਿਸਮਿਸ ਕਰ ਦਿੱਤਾ। ਕਿਉਂ ਕੀਤਾ? ਉਸ ਵੇਲੇ ਉੱਥੇ SSP ਲੱਗਿਆ ਸੀ ਫਿਰੋਜ਼ਪੁਰ ਦੇ ਵਿੱਚ, ਮੈਂ ਨਾਂ ਨਹੀਂ ਲੈਣਾ ਕਿਉਂਕਿ ਉਹ SSP ਜਿਹੜੇ ਲੱਗੇ ਸੀ ਉਹ ਆਪ ਹੀ ਸੁਣਦੇ ਹੋਣਗੇ। ਉਹਨਾਂ ਦੇ ਰਿਲੇਟਿਵ ਤੇ ਕੋਲੋਂ ਅਫੀਮ ਫੜੀ ਸੀ, ਚਿੱਟਾ ਫੜਿਆ ਸੀ, ਉਹ ਪਰਚਾ ਦਿੱਤਾ। ਉਸੇ ਦੌਰਾਨ ਉਹ ਤੇ ਬੰਦੇ ਛੱਡ ਦਿੱਤੇ ਤੇ SSP ਬਦਲ ਦਿੱਤਾ, SSP ਦੁਬਾਰਾ ਦੂਜਾ ਲਾਤਾ ਔਰ ਪਰਚਾ ਦੇ ਦਿੱਤਾ ਬਾਜਵੇ ਤੇ ਇੰਸਪੈਕਟਰ ਤੇ, ਜੋ ਕਿ ਇੱਕ ਸ਼ਹੀਦ ਪਰਿਵਾਰ ਦੇ ਵਿੱਚੋਂ ਸੀ, ਉਹਦੇ ਫਾਦਰ ਅੱਤਵਾਦ ਦੌਰਾਨ ਸ਼ਹੀਦ ਹੋਏ ਸੀ ਔਰ ਡਿਊਟੀ ਦੌਰਾਨ ਉਹ ਡੈਥ ਹੋ ਗਈ ਸੀ, ਉਹਨਾਂ ਦੀ ਜਗ੍ਹਾ ਇਹਨਾਂ ਨੂੰ ਭਰਤੀ ਕੀਤਾ ਸੀ ਔਰ ਹੈਵੀ ਰਿਕਵਰੀ ਕੀਤੀ ਬਾਜਵੇ ਨੇ। ਆਹ ਦੇਖੋ, ਆਹ ਰਿਕਵਰੀ ਉਸ ਇੰਸਪੈਕਟਰ ਬਾਜਵੇ ਦੀ, ਆਹ ਦੇਖੋ, ਆਹ ਕਿੰਨੀਆਂ ਰਿਕਵਰੀਆਂ ਉਹਦੀਆਂ ਹੈ, ਦੇਖੋ ਤੁਹਾਨੂੰ ਸਾਰਾ ਰਿਕਾਰਡ ਦਿੰਦੇ ਹਾਂ। ਤੇ ਇਹੋ ਜਿਹੇ ਬੰਦੇ ਕੰਮ ਕਰਨ ਵਾਲੇ ਨਾਲ ਤੁਸੀਂ ਸੁਣਵਾਈ ਕੋਈ ਨਹੀਂ, ਤੇ ਜਿਹੜੇ ਨਹੀਂ ਕਰਦੇ ਕੁਛ ਵੀ ਤੇ ਉਹਨਾਂ ਦੀ ਤੁਸੀਂ ਸੁਣਵਾਈ ਕਰਦੇ ਹੋ। ਬੰਦੇ ਕਿੱਥੇ ਜਾਣ? ਇਸ ਵੇਲੇ 400 ਬੰਦਾ ਤੁਸੀਂ ਟ੍ਰੇਨਡ police ਰੋਡ ਤੇ ਤੋਰੀ ਫਿਰਦੇ ਆ, ਕਿਉਂ ਤੋਰੀ ਫਿਰਦੇ ਹੋ? ਜੇ ਕੋਰਟਾਂ ਦੇ ਵਿੱਚੋਂ ਬਹਾਲ ਹੋ ਕੇ ਹੀ ਆਣ ਰਹੇ ਆ ਤੇ ਤੁਸੀਂ ਕਿਉਂ ਨਹੀਂ ਕਰਦੇ? 311 ਲਾ ਕੇ ਤੁਸੀਂ ਡਿਸਮਿਸ ਕਰ ਦਿੰਦੇ ਹੋ, ਇਹ ਕੋਈ ਕਾਨੂੰਨ ਥੋੜ੍ਹੀ ਹੈ। ਜੇ ਸੰਵਿਧਾਨ ਇੱਕ ਹੈ, police ਰੂਲ ਸਾਡਾ ਇੱਕ ਹੈ, ਤੇ ਫਿਰ ਸਾਰਿਆਂ ਤੇ ਲਾਗੂ ਕਿਉਂ ਨਹੀਂ ਹੁੰਦਾ? ਲਾਗੂ ਵਾਲੇ ਤੁਸੀਂ ਦੋ ਪਾਸੇ ਲੈ ਜਾਂਦੇ ਹੋ। ਤੇ ਇਹ ਜਿਹੜੇ ਇਹਨਾਂ ਦੇ ਅਫਸਰ ਨੇ, ਉਹ ਉਹੀ ਚੱਲੀ ਜਾਂਦਾ, ਉਹੀ ਜਿਹੜੇ ਕੋਈ ਹੈ ਸਿਫਾਰਸ਼ ਵਾਲੇ, ਜਿਹੜੇ ਕੋਈ ਕਰੀ ਜਾਂਦੇ, ਉਹ ਕਰੀ ਜਾਂਦੇ, ਉਹਨਾਂ ਨੂੰ ਲਾਈ ਜਾਂਦੇ। ਤੋ ਮੇਰੀ ਸਰਕਾਰ ਕੋਲੋਂ ਇਹ ਬੇਨਤੀ ਹੈ, ਭਗਵੰਤ ਮਾਨ ਨੂੰ ਸ਼ਾਬਾਸ਼ ਦਿੰਦੇ ਹਾਂ, ਪਰ ਜਿਹੜੇ ਸਾਡੇ SHO ਨੇ ਇਸ ਵੇਲੇ ਮੌਜੂਦਾ, ਔਰ ਜਿੰਨੇ ਸਾਡੇ DSP ਨੇ ਜਾਂ GO ਨੇ, PPS rank ਤੱਕ ਮੈਂ ਕਹਾਂਗਾ, ਅੱਗੇ ਤੇ ਫਿਰ ਇਹਨਾਂ ਦੀ ਜਿਹੜੀ ਨਾ ਉਹ ਜਿੱਦਾਂ ਕਹਿੰਦੇ ਵੀ ਗੱਡੀ ਦਾ ਕਾਂਟਾ ਬਦਲ ਜਾਂਦਾ, ਉਹ ਹਿਸਾਬ ਹੈ ਵੀ ਜਿਹੜੇ ਮੌਕੇ ਤੇ ਪਰਚਾ SHO ਦਿੰਦੇ ਪਏ ਨੇ, ਮੈਂ SHO ਨੂੰ ਬੇਨਤੀ ਕਰਦਾ ਕਿ ਆਪਣਾ ਥੋੜ੍ਹਾ ਸੋਚ ਵਿਚਾਰ ਕੇ ਪਰਚਾ ਦਿਓ।
ਕੋਈ ਵੀ ਪਰਚਾ ਐਨਡੀਪੀਐਸ ਦੇਣਾ ਕਿ ਜੀਓ ਦੀ ਹਾਜ਼ਰੀ ਤੋਂ ਬਗੈਰ ਪਰਚਾ ਨਾ ਦਿਓ। ਔਰ ਜਿਹੜੀਆਂ ਗੋਲੀਆਂ ਗਿੱਟਿਆਂ 'ਚ ਵੱਜਦੀਆਂ ਪਿਆ ਨਾ, ਥੋੜ੍ਹਾ ਗੋਲੀਆਂ ਮਾਰਨ ਲੱਗਿਆ ਧਿਆਨ ਰੱਖਿਓ, ਕਿਤਾਬ ਇਹ ਖੁੱਲ੍ਹਣੀ ਹੈ। ਅੱਜ ਤੁਹਾਨੂੰ ਪਤਾ 80-80 ਸਾਲ ਦੇ ਬੰਦਿਆਂ ਨੂੰ, ਸਾਡੇ ਅਫਸਰਾਂ ਨੂੰ, ਐਸਐਚਓ ਨੂੰ ਸਜ਼ਾ ਹੋ ਰਹੀ ਹੈ। ਹੁਣ ਦੱਸੋ ਵੀ 80 ਸਾਲ ਦੇ ਜੇ ਇੱਕ ਐਸਐਚਓ ਨੂੰ ਸਜ਼ਾ ਹੋਈ ਹੈ, ਉਹ ਕਿੰਨੀ ਦੇਰ ਜੇਲ੍ਹ ਕੱਟ ਲਏਗਾ? ਉਹ ਇਸ ਕਰਕੇ ਮੈਂ ਇਹਨਾਂ ਨੂੰ ਕਹਿੰਦਾ ਐਸਐਚਓ ਨੂੰ ਕਿ ਬਜਾਏ ਇਹਦੇ ਸਾਨੂੰ ਤੁਹਾਡੇ ਖਿਲਾਫ ਕੁਝ ਬੋਲਣਾ ਪਏ, ਥੋੜ੍ਹਾ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ, ਧਿਆਨ ਦੇ ਕੇ ਕੰਮ ਕਰੋ। ਇਹ ਨਾ ਅਸੀਂ ਨਹੀਂ ਕਹਿੰਦੇ ਕੰਮ ਅਸੀਂ ਕੋਈ ਰੁਕਾਵਟ ਨਹੀਂ, ਜਿੱਥੇ ਨਹੀਂ ਹੁੰਦਾ ਕੰਮ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਸਪੋਰਟ ਕਰਦੇ ਹਾਂ, ਹਰ ਤਰ੍ਹਾਂ ਨਾਲ ਖੜ੍ਹੇ ਹਾਂ। ਸੋ ਇਸ ਕਰਕੇ ਬਾਰ-ਬਾਰ ਇੱਕੋ ਗੱਲ ਕਹਿੰਦੇ ਹਾਂ, ਕੰਮ ਕਰੋ, ਕੰਮ 'ਚ ਕੋਈ ਰੁਕਾਵਟ ਨਹੀਂ। ਪਰ ਐਸਐਸਪੀ ਸਾਹਿਬ ਨੂੰ ਮੈਂ ਸਾਰਿਆਂ ਨੂੰ ਕਹਿੰਦਾ, ਡੀਜੀਪੀ ਸਾਹਿਬ ਨੂੰ ਵੀ ਕਹਿੰਦਾ ਕਿ ਥਾਣੇ ਦੀ ਨਫਰੀ ਪੂਰੀ ਕਰ ਦਿਓ। ਮੈਂ ਦਾਅਵੇ ਨਾਲ ਕਹਿੰਦਾ, ਹੁਣ ਵੀ ਕਈ ਥਾਣੇ ਇਹੋ ਜਿਹੇ ਨੇ, ਜੇ ਰਾਤ ਨੂੰ ਕਿਤੇ ਚੈਕਿੰਗ ਕੀਤੀ ਜਾਵੇ ਨਾ, ਥਾਣੇ 'ਚ ਨਫਰੀ ਨਹੀਂ ਮਿਲਣੀ। ਤੁਸੀਂ ਕਹਿੰਦੇ ਥਾਣੇ 'ਚ, ਥਾਣੇ ਤਾਂ ਜਦੋਂ ਨਫਰੀ ਕੋਈ ਨਹੀਂ, ਥਾਣੇ ਦਾ ਬਚਾਅ ਕੀ ਹੋਊਗਾ?
ਸਰਕਾਰ ਕਹਿੰਦੇ ਹੁਣ ਹੋਮਗਾਰਡ 'ਚ ਅਸੀਂ 5500 ਦੇ ਕਰੀਬ ਭਰਤੀ ਕਰਾਂਗੇ।
ਮੈਂ ਤਾਂ ਸਰਕਾਰ ਨੂੰ ਕਹਿੰਦਾ ਵੀ ਹੋਮਗਾਰਡ ਦੀ ਭਰਤੀ ਕਰੋ, ਜਿਹੜੇ 300-400 ਬੰਦਾ ਡਿਸਮਿਸ ਕੀਤਾ, ਇਹਨਾਂ ਦੀ ਤੁਸੀਂ ਹਾਜ਼ਰੀ ਪਾਓ, ਇਹਨਾਂ ਕੋਲ ਲਿਖਤੀ ਐਫੀਡੇਵਿਟ ਲਓ ਕਿ ਅਸੀਂ ਪਿਛਲਾ ਬਕਾਇਆ ਨਹੀਂ ਕੋਈ, ਘੱਟ ਤੋਂ ਘੱਟ ਡਿਊਟੀ ਤੇ ਹਾਜ਼ਰ। ਉਹ ਟ੍ਰੇਨਡ police ਅਫਸਰ ਨੇ, ਕੋਈ ਰਿਕਰੂਟ ਨਹੀਂ, ਕੋਈ ਟ੍ਰੇਨਿੰਗ ਕਰਨੀ ਹੈ।
ਉਹ ਸਰ, ਤੁਸੀਂ ਨਹੀਂ ਸਮਝਦੇ ਵੀ ਉਹਨਾਂ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਜਾਂ ਗੱਲ ਕਰਨੀ ਚਾਹੀਦੀ ਹੈ ਪਲੇਟਫਾਰਮ 'ਤੇ ਆ ਕੇ?
ਉਹ ਬੰਦੇ ਸਾਡੇ ਨਾਲ ਨੇ ਸਾਰੇ ਅਟੈਚ ਆ, ਮੇਰੇ ਕੋਲ ਲਿਸਟਾਂ ਉਹਨਾਂ ਬੰਦਿਆਂ ਦੀਆਂ, 300-400 ਬੰਦੇ ਜਿਹੜੇ ਡਿਸਮਿਸ ਕੀਤੇ ਇਹਨਾਂ ਨੇ, ਕੋਈ ਗੈਰ ਹਾਜ਼ਰੀ ਤੋਂ ਡਿਸਮਿਸ ਹੈ, ਕੋਈ ਐਫਆਈਆਰ ਤੋਂ ਡਿਸਮਿਸ ਹੈ, ਕੋਈ ਬਰੀ ਹੋਏ ਡਿਸਮਿਸ ਨੇ, ਬਰੀ ਹੋਏ ਡਿਸਮਿਸ ਨੇ। ਮੈਂ ਖੁਦ ਉਹ ਚਾਰ ਬਰੀ ਹੋਏ ਡਿਸਮਿਸ ਆ, ਮੇਰੇ ਨਾਲ ਬੰਦੇ ਬੈਠੇ ਨੇ ਬਰੀ ਹੋਏ ਡਿਸਮਿਸ। ਔਰ ਤੁਸੀਂ ਦੱਸੋ ਵੀ ਆਪਾਂ ਸਰਕਾਰ ਬਣਾਈ, ਆਪਾਂ ਬਦਲਾਅ ਲਿਆਂਦਾ, ਬਦਲਾਅ ਹੀ ਇਸੇ ਕਰਕੇ ਲਿਆਂਦਾ ਨਾ ਵੀ ਬਾਕੀ ਸਰਕਾਰਾਂ ਨਾ ਸੁਣਦੀਆਂ ਤੇ ਨਾ ਕੋਈ ਕੰਮ ਕਰਦੀਆਂ। ਬਦਲਾਅ ਅਸੀਂ ਲਿਆਂਦਾ ਵੀ ਦੁਨੀਆ ਨੇ, ਸਾਰੀ ਦੁਨੀਆ ਨੇ ਪੰਜਾਬ ਦੇ ਵਿੱਚ ਆਇਆ ਵੀ ਅਸੀਂ ਬਦਲਾਅ ਲਿਆਈਏ।
ਤੁਸੀਂ ਇਕੱਠੇ ਹੋ ਕੇ ਕੀਤਾ ਵੀ ਪਲਾਨ, ਅਸੀਂ ਮਿਲੀਏ ਕਿਸੇ ਉੱਚ ਅਧਿਕਾਰੀ ਨੂੰ ਜਾਂ ਸਰਕਾਰ ਦੇ
ਅਸੀਂ ਇਕੱਠੇ ਹੋਏ, ਅਸੀਂ ਇਕੱਠੇ ਹੋ ਕੇ ਡੀਜੀਪੀ ਸਾਹਿਬ ਨੂੰ ਮਿਲਣ ਦੀ, ਡੀਜੀਪੀ ਸਾਹਿਬ ਨੇ ਬੜੀ ਵਾਰੀ ਲਿਖਤੀ ਚਿੱਠੀ ਦਿੱਤੀ ਵੀ ਡੀਜੀਪੀ ਸਾਹਿਬ ਨੂੰ ਮਿਲਣਾ ਚਾਹੀਦਾ। ਲਿਖਤੀ ਲੈਟਰ, ਬਕਾਇਦਾ ਨੰਬਰੀ ਲੈਟਰ ਸਾਡੀ ਐਸੋਸੀਏਸ਼ਨ ਨੂੰ ਗਏ। ਡੀਜੀਪੀ ਸਾਹਿਬ ਨੇ ਸਾਨੂੰ ਮਿਲਣ ਦਾ ਟਾਈਮ ਇੱਕ ਵਾਰੀ ਵੀ ਨਹੀਂ ਦਿੱਤਾ। ਉਹਨਾਂ ਨੇ ਇੱਕ ਦੋ ਆਈਪੀਐਸ ਅਫਸਰ ਰੱਖੇ ਨੇ, ਆਈਜੀ ਹੈੱਡਕੁਆਟਰ ਸੁਖਚੈਨ ਸਿੰਘ ਗਿੱਲ ਤੇ ਅਰਪਿਤ ਸ਼ੁਕਲਾ ਜੀ, ਜਿਹੜੇ ਕਹਿੰਦੇ ਨੇ ਵੀ ਅਸੀਂ ਤੁਹਾਡਾ ਕਿਸੇ ਦਾ ਕੰਮ ਨਹੀਂ ਕਰਦੇ।
ਤੁਸੀਂ ਕੋਈ ਪੋਲੀਟੀਕਲ ਲੀਡਰ, ਸਰਕਾਰ ਹੈ ਜੀ, ਕੋਈ ਸੀਐਮ?
ਪੋਲੀਟੀਕਲ ਸੀਐਮ ਸਾਹਿਬ ਨੂੰ ਮਿਲੇ, ਸੀਐਮ ਸਾਹਿਬ ਨੂੰ ਮਿਲੇ, ਸੀਐਮ ਸਾਹਿਬ ਨੂੰ ਪ੍ਰੋਬਲਮ ਦੱਸੀ। ਸੀਐਮ ਸਾਹਿਬ ਨੇ ਥਰੂ ਹੋਮ ਡੀਜੀਪੀ ਸਾਹਿਬ ਨੂੰ ਚਿੱਠੀ ਕੱਢ ਦਿੱਤੀ ਵੀ ਇਹਨਾਂ ਬੰਦਿਆਂ ਨੂੰ ਬਹਾਲ ਕੀਤਾ। ਕੋਈ ਬੰਦੇ ਤੇ ਬਹਾਲ ਨਹੀਂ ਕੀਤਾ, ਕੋਈ ਕਿਸੇ ਦੀ ਸੁਣਵਾਈ ਨਹੀਂ ਹੋਈ। ਜਦੋਂ ਕਿ ਟ੍ਰੇਨਡ police ਸਾਡੀ ਜਿਹੜੀ ਸੜਕਾਂ ਤੇ ਤੁਰੀ ਫਿਰਦੀ ਹੈ ਤੇ ਨਵੀਂ ਭਰਤੀ ਕਰਦੇ ਪਏ। ਨਵੀਂ ਭਰਤੀ ਨਾਲੋਂ ਪਹਿਲਾਂ ਇਹਨਾਂ ਨੂੰ ਤਾਂ ਰੱਖ ਲਓ, ਇਹ ਵੀ ਤਾਂ ਕਿਸੇ ਗਿਣਤੀ 'ਚ ਲਾਓ ਨਾ। ਇਹਨਾਂ ਨੂੰ ਜਿਹੜੀ ਸਜ਼ਾ ਬਣਦੀ ਤੁਸੀਂ ਸਜ਼ਾ ਦੇ ਲਓ। ਜਿਹੜੇ ਜੇ ਕੋਈ 2 ਸਾਲ 4 ਸਾਲ ਤੁਸੀਂ ਉਹਨਾਂ ਦੀ ਨੌਕਰੀ ਕੱਟ ਲਓ, ਉਹਨਾਂ ਨੂੰ ਡਿਊਟੀ ਤੇ ਤਾਂ ਲਾਓ ਨਾ। ਯਾਰ ਉਹ ਡਿਊਟੀ ਲਾਓ, ਉਹ ਡਿਊਟੀ ਕਰਨਗੇ ਨਾ। ਇੱਕ ਟ੍ਰੇਨਡ police ਅਫਸਰ ਸੜਕਾਂ ਤੇ ਤੁਰੇ ਫਿਰਦੇ ਨੇ, ਜੇ ਮੰਨ ਲਓ ਕਿਸੇ ਕ੍ਰਿਮੀਨਲ ਲਾਈਨ ਤੇ ਚੱਲ ਪਏ, ਇਹਨਾਂ ਨੂੰ ਮੁੜ ਕੇ ਕਿੱਦਾਂ ਲਿਆਓਗੇ, ਦੱਸੋ ਮੈਨੂੰ? ਦੇਖੋ, police ਸਾਰੀ ਟ੍ਰੇਨਡ ਜਿਹੜੀ ਉਹ ਲਾਈਨ ਤੇ ਚਲੀ ਜਾਵੇ, ਆ ਜਿੰਨੇ ਕ੍ਰਿਮੀਨਲ ਤੇ ਜੇ ਕਿਤੇ ਮਾੜੀ ਸੁਸਾਇਟੀ ਜਾਂ ਮਾੜੀ ਲਾਈਨ ਤੇ ਚਲੇ ਜਾਣ, ਫਿਰ ਕੰਟਰੋਲ ਕਿੱਦਾਂ ਕਰਾਂਗੇ ਆਪਾਂ?
ਇਹਨਾਂ ਚੀਜ਼ਾਂ ਨੂੰ ਥੋੜ੍ਹਾ ਸਰਕਾਰ ਨੂੰ ਔਰ ਡੀਜੀਪੀ ਸਾਹਿਬ ਨੂੰ ਬਾਰ-ਬਾਰ ਅਸੀਂ ਬੇਨਤੀ ਕਰਦੇ ਹੋਈ ਕਿ ਜਿਹੜੇ ਆ ਟ੍ਰੇਨਡ police ਅਫਸਰ ਨੇ, ਜਿਹੜੇ ਸੜਕਾਂ ਤੇ ਤੋਰੇ ਨੇ, ਇਹਨਾਂ ਨੂੰ ਰੱਖਿਆ ਜਾਵੇ। ਇਹਨਾਂ ਨੂੰ ਚਾਹੇ ਵਿਦਆਊਟ ਪੇ ਕੀਤੇ ਜਾਣ ਪਿਛਲੇ ਟਾਈਮ, ਹੁਣ ਰੈਗੂਲਰ ਕੀਤਾ।
ਗੱਲ ਇਹ ਹੈ ਕਿ ਇਹ ਉਹ police ਅਫਸਰ ਨੇ ਜਿਹੜੇ ਉੱਚ ਅਫਸਰਾਂ ਦੀਆਂ ਨਿਗਾਹ ਦੇ ਵਿੱਚ ਸਹੀ ਨਹੀਂ ਉਤਰੇ, ਕਿਉਂਕਿ ਉਹਨਾਂ ਦੀਆਂ ਵਗਾਰਾਂ ਨਹੀਂ ਝੱਲ ਸਕੇ ਜਾਂ ਉਹਨਾਂ ਕੋਈ ਆਰਡਰ ਨਹੀਂ ਮੰਨ ਸਕੇ। ਉਹ ਅਫਸਰ ਨੇ, ਜਿੱਥੇ ਤੱਕ ਮੈਨੂੰ ਇਹਨਾਂ ਤੋਂ ਪਤਾ ਲੱਗਿਆ, ਇਹਨਾਂ ਦੀ ਵਾਰਦਾਤ ਮੈਂ ਤੁਹਾਨੂੰ ਦੱਸਦਾ, ਮੈਨੂੰ ਰਾਤ ਵੀ ਇੱਕ ਫੋਨ ਆਇਆ ਕਿਸੇ ਸੱਜਣ ਦਾ ਕਿ ਫਲਾਂ ਜਿਹੜਾ ਏਡੀਜੀਪੀ ਜਾਂ ਜਿਹੜੇ ਵਿਜੀਲੈਂਸ ਵਾਲੇ ਡਿਸਮਿਸ, ਸਸਪੈਂਡ ਹੋਏ ਨੇ ਅਫਸਰ, ਇਹਨਾਂ ਤੋਂ ਇੱਕ ਅਫਸਰ ਹੈ ਜਿਹੜਾ ਉਹਦੇ ਤੇ 1 ਕੁਆਂਟਲ ਭੁੱਕੀ ਦਾ ਕੇਸ ਦਰਜ ਹੈ, ਅਫੀਮ ਦਾ, ਸੌਰੀ, 1 ਕੁਆਂਟਲ ਅਫੀਮ ਦਾ ਪਰਚਾ ਦਰਜ ਹੈ। ਉਹ ਅਫਸਰ ਹੈ ਜਿਹੜਾ ਉਹਨੇ ਜੇਲ੍ਹ ਵੀ ਕੱਟੀ ਹੈ। ਤੇ ਇਹ ਕਹਿੰਦਾ ਵੀ ਮੈਂ ਸਸਪੈਂਡ ਹੋ ਗਿਆ ਸੀ, ਕੋਈ ਪਰਚਾ ਦਰਜ ਹੋ ਗਿਆ ਸੀ, ਉਹਦੇ 'ਚੋਂ ਮੈਂ ਕੇਸ 'ਚੋਂ ਬਰੀ ਹੋ ਗਿਆ, ਮੇਰੇ ਤੋਂ 15 ਲੱਖ ਦੀ ਜਿਹੜੀ ਹੈਗੀ ਹੈ ਇਹਨੇ ਰਿਸ਼ਵਤ ਮੰਗੀ ਵੀ ਮੈਂ ਤੈਨੂੰ ਫੇਰ ਰੈਗੂਲਰ ਕਰੂੰਗਾ। ਸੋ ਇਹ ਜਿਹੇ ਜਿਹੜੇ ਕੇਸ ਨੇ, ਚਾਹੀਦਾ ਸਰਕਾਰਾਂ ਨੂੰ ਚਾਹੀਦਾ ਕਿ ਉਹ ਹੋਮਗਾਰਡ ਭਰਤੀ ਕਰਨ, ਚੰਗੀ ਗੱਲ ਹੈ, ਕਾਂਸਟੇਬਲ ਭਰਤੀ ਕਰਨ, ਚੰਗੀ ਗੱਲ ਹੈ, ਕਿਉਂਕਿ ਬਿਲਕੁਲ ਸਹੀ ਹੈ ਕਿ ਵੀ ਥਾਣੇ ਦੇ ਵਿੱਚ ਰਾਤ ਨੂੰ ਸੰਤਰੀ ਵੀ ਨਹੀਂ ਹੁੰਦਾ। ਕਿਤੇ ਕਿਤੇ ਇਹੋ ਜਿਹੇ ਥਾਣੇ ਹੈਗੇ ਨੇ ਜਿੱਥੋਂ ਫੋਨ ਆਉਂਦੇ ਨੇ ਵੀ ਅੱਜ ਹੁਣ ਜਾ ਨਹੀਂ ਸਕਦੇ। ਸੋ ਇਹਨਾਂ ਗੱਲਾਂ ਵਾਸਤੇ ਜਿਹੜੀ ਇੱਕ ਕੁੜੀ ਤੇ ਪਰਚਾ ਦਰਜ ਹੋਇਆ ਸੀਗਾ, ਸ਼ਾਇਦ ਗੁਰਦਾਸਪੁਰ, ਉਹ ਕੁੜੀ ਤੇ ਚਿੱਟੇ ਦੇ ਪਰਚੇ ਦਰਜ ਸੀ, ਉਹ ਕੁੜੀ ਰੈਗੂਲਰ ਕਰਤੀ ਕਿਉਂਕਿ ਉਹਦੀ ਆਈਜੀ ਹੈੱਡਕੁਆਟਰ ਤੱਕ ਪਹੁੰਚ ਸੀ, ਜੋ ਵੀ ਹੈਗਾ। ਆ ਹੁਣ ਜਿਹੜੀ ਬਠਿੰਡੇ ਫੜੀ ਹੈ, ਇਹਦੇ ਬਾਰੇ, ਅਮਨਦੀਪ ਬਾਰੇ, ਇਹਦੇ ਬਾਰੇ ਵੀ ਇਹੀ ਚਰਚਾ ਚੱਲ ਰਹੀ ਹੈ ਕਿ ਇਹਨੂੰ ਮਹੀਨਾ ਕੁ ਲੱਗੂਗਾ, ਮਹੀਨੇ ਤੋਂ ਬਾਅਦ ਇਹ ਵੀ ਜਿਹੜੇ ਹੈਗੇ ਸਾਰੇ ਜਿਹੜੇ ਉੱਚ ਅਫਸਰ ਨੇ ਉਹ ਇਹਨਾਂ ਨੂੰ ਆਪਣਾ ਰੈਗੂਲਰ ਕਰ ਦੇਣਗੇ। ਠੀਕ ਹੈ ਜੀ। ਉਹ ਇਸੇ ਕਰਕੇ ਮੇਰੇ ਨਾਲ ਇਹ ਥੋੜ੍ਹਾ ਜਿਹਾ, ਮੈਂ ਫੌਜੀ ਹੋਣ ਕਰਕੇ ਥੋੜ੍ਹਾ ਜਿਹਾ ਇਹਨਾਂ ਨਾਲ ਮੇਰੀ ਸਹਿਮਤੀ ਹੋਈ। ਸਹਿਮਤੀ ਤੋਂ ਬਾਅਦ ਅੱਜ ਇੱਥੇ ਆਏ ਤੇ ਇਹੀ ਵਿਚਾਰ ਵਟਾਂਦਰਾ ਹੋਇਆ ਕਿ ਜਿਹੜੇ police ਦੇ ਉੱਚ ਅਫਸਰ ਨੇ, ਜਿਹੜੇ ਆਈਪੀਐਸ ਅਫਸਰ ਨੇ, ਜਿਹੜੇ ਹੇਠਲਿਆਂ ਨੂੰ ਜਮਾਂ ਹੀ ਕਹਿੰਦੇ ਨੇ ਯਾਰ ਇਹ ਤਾਂ ਬਸ ਸਿਪਾਹੀ ਸਿਪਾਹੀ ਨੇ, ਇਹਨਾਂ ਕੋਲੇ ਪੱਲੇ ਕੱਖ ਨਹੀਂ, ਜਦੋਂ ਕਿ ਜਿਹੜਾ ਸਿਸਟਮ ਨੂੰ ਜਾਂ ਕਹਿ ਲਓ ਜਿਹੜਾ ਸਮਾਜ ਵਿਰੋਧੀ ਅਨਸਰਾਂ ਨੂੰ ਸੰਭਾਲਣ ਦਾ ਕੰਮ ਹੈ ਜਿਹੜਾ ਉਹ ਹੇਠਲੀ।